ਸਤਿ ਸ਼੍ਰੀ ਅਕਾਲ ਜੀ, ਇਸ ਵਕਤ ਚੈਨਲ Thinking of Punjab ਤੇ ਤੁਹਾਡਾ ਸਵਾਗਤ ਹੈ ਤੇ ਇਸ ਵਕਤ ਕਰਾਂਗੇ ਪੰਜਾਬ ਦੀਆਂ ਕੁਝ ਮੁੱਖ ਖਬਰਾਂ ਦੇ ਬਾਰੇ ਗੱਲਬਾਤ। ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਦੀ ਰਾਜਨੀਤੀ ਦੇ ਵਿੱਚ ਫਿਰ ਤੋਂ ਐਂਟਰੀ ਨੇ ਰਾਜਨੀਤੀ ਦੇ ਵਿੱਚ ਭੁਚਾਲ ਲਿਆਂਦਾ ਹੈ। ਉੱਥੇ ਹੀ ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਦੀ ਪ੍ਰਿਯੰਕਾ ਗਾਂਧੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਮਚਾ ਰਹੀ ਹੈ ਤਹਿਲਕਾ। ਵਾਰਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਤੋਂ ਬਾਅਦ ਚੋਣ ਪ੍ਰਚਾਰ ਕੀਤਾ ਹੈ ਸ਼ੁਰੂ। ਤਰਨਤਾਰਨ ਦੀ ਜਿਮਨੀ ਚੋਣਾਂ ਲੜ ਰਹੇ ਭਾਈ ਸੰਦੀਪ ਸਿੰਘ ਦੇ ਭਰਾ ਭਾਈ ਮਨਦੀਪ ਸਿੰਘ ਦੇ ਵੱਲੋਂ ਅਰਦਾਸ ਬੇਨਤੀ ਕਰਨ ਤੋਂ ਬਾਅਦ ਚੋਣ ਪ੍ਰਚਾਰ ਦੇ ਵਿੱਚ ਵੇਖਣ ਨੂੰ ਮਿਲਿਆ ਵੱਡਾ ਕਾਫਲਾ। ਜਲਾਲਾਬਾਦ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਦੇਖਣ ਨੂੰ ਮਿਲਣਗੇ ਇੱਕੋ ਹੀ ਦਿਨ ਤਿੰਨ ਪ੍ਰੋਟੈਸਟ। ਵੱਖ-ਵੱਖ ਮਾਮਲਿਆਂ ਸੰਬੰਧੀ ਤਿੰਨ ਪ੍ਰੋਟੈਸਟ ਦੇਖਣ ਨੂੰ ਮਿਲਣਗੇ। ਦੱਸ ਦਈਏ ਕਿ ਪਹਿਲਾ ਪ੍ਰੋਟੈਸਟ ਕੱਪੜੇ ਵਾਲੀ ਦੁਕਾਨ ਤੇ ਲੱਗੀ ਹੋਈ ਅੱਗ ਦੇ ਤਹਿਤ ਪ੍ਰਸ਼ਾਸਨ ਨੂੰ ਟਾਈਮ ਸਮਾਂ ਪਾਬੰਦ ਕੀਤਾ ਗਿਆ ਸੀ। ਉਸ ਦੇ ਤਹਿਤ ਕੱਲ ਜਲਾਲਾਬਾਦ ਦਾ ਸਾਰਾ ਬਾਜ਼ਾਰ ਮੁਕੰਮਲ ਤੌਰ ਤੇ ਬੰਦ ਹੋਏਗਾ। ਦੂਸਰਾ ਮਾਮਲਾ ਰਾਏ ਸਿੱਖ ਬਰਾਦਰੀ ਨੂੰ ਲੈ ਕੇ ਹੈ, ਜੋ ਕਿ ਥਾਣਾ ਸਿਟੀ ਜਲਾਲਾਬਾਦ ਦਾ ਘਿਰਾਓ ਕੀਤਾ ਜਾ ਰਿਹਾ, ਤੇ ਤੀਸਰਾ ਮਾਮਲਾ ਮੰਡੀ ਦੇ ਵਿੱਚ ਬਣੇ ਸਬਜ਼ੀ ਮੰਡੀ ਰੇਹੜੀ ਫੜੀ ਵਾਲਿਆਂ ਦੇ ਸ਼ੈੱਡ ਦੇ ਲਈ ਮਾਮਲਾ, ਉਹ ਵੀ ਪ੍ਰੋਟੈਸਟ ਲਗਾਤਾਰ ਜਾਰੀ ਹੈ। ਜਲਾਲਾਬਾਦ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਪੱਚੀ ਸਾਲਾ ਨੌਜਵਾਨ ਦੀ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਪੱਚੀ ਸਾਲਾ ਨੌਜਵਾਨ ਜਲਾਲਾਬਾਦ ਦੇ ਮਹੱਲਾ ਰਾਜਪੂਤਾਂ ਵਾਲਾ ਦਾ ਰਹਿਣ ਵਾਲਾ ਸੀ, ਜਿਸ ਦੀ ਕਿ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਅੱਜ ਸਵੇਰ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਕੀਰਤਪੁਰ ਸਾਹਿਬ ਰਾਜਵੀਰ ਜਵੰਦਾ ਦੇ ਤਾਰੇ ਗਏ ਫੁੱਲ, ਫੁੱਲ ਤਾਰਨ ਪਹੁੰਚਿਆ ਪੂਰਾ ਪਰਿਵਾਰ। ਵੋਟ ਚੋਰ ਗੱਦੀ ਛੋੜ ਮੁਹਿੰਮ ਦੇ ਤਹਿਤ ਜਲਾਲਾਬਾਦ ਦੇ ਵਿੱਚ ਵੱਖ-ਵੱਖ ਕਾਂਗਰਸੀ ਆਗੂਆਂ ਨੇ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਭਰੇ ਫਾਰਮ। ਅੱਜ ਦੇ ਇਸ ਸਪੈਸ਼ਲ ਬੁਲਟਨ ਦੇ ਵਿੱਚ ਇੰਨਾ ਹੀ, ਮਿਲਦੇ ਆ ਨਵੇਂ ਬੁਲਟਨ ਦੇ ਵਿੱਚ ਨਵੇਂ ਅਪਡੇਟ ਦੇ ਨਾਲ। ਸਤਿ ਸ੍ਰੀ ਅਕਾਲ।